ਆਓ ਜਾਣੀਏ ਸਿਆਣਿਆਂ ਦੇ ਅਜਮਾਏ ਹੋਏ ਨੁਕਤੇ। ਨੰਬਰ 1, ਜੇਕਰ ਤੁਸੀਂ ਦਿਮਾਗ ਦੀ ਕਮਜ਼ੋਰੀ ਨੂੰ ਦੂਰ ਕਰਨਾ ਚਾਹੁੰਦੇ ਹੋ ਤਾਂ ਕੱਚਾ ਨਾਰੀਅਲ ਖਾਓ। ਨੰਬਰ 2, ਅਸਲੀ ਸ਼ਹਿਦ ਫਰਿੱਜ ਵਿੱਚ ਰੱਖਣ ਨਾਲ ਜੰਮਦਾ ਨਹੀਂ ਹੈ ਅਤੇ ਅਸਲੀ ਸ਼ਹਿਦ 'ਤੇ ਕਦੇ ਵੀ ਮੱਖੀ ਨਹੀਂ ਬੈਠਦੀ। ਨੰਬਰ 3, ਜਿਨ੍ਹਾਂ ਲੋਕਾਂ ਨੂੰ ਉਲਟਾ ਲੇਟ ਕੇ ਸੌਣ ਦੀ ਆਦਤ ਹੁੰਦੀ ਹੈ, ਉਹਨਾਂ ਨੂੰ ਹਾਰਟ ਅਟੈਕ ਜਲਦੀ ਆ ਜਾਂਦਾ ਹੈ। ਨੰਬਰ 4, ਖਾਲੀ ਪੇਟ ਨਹਾਉਣ ਨਾਲ ਬੁਢਾਪਾ ਦੇਰ ਨਾਲ ਆਉਂਦਾ ਹੈ। ਨੰਬਰ 5, ਠੰਡਾ ਪਾਣੀ ਪੀ ਕੇ ਸੌਣ ਨਾਲ ਹਾਰਟ ਅਟੈਕ ਦਾ ਖਤਰਾ 80% ਤੱਕ ਵੱਧ ਜਾਂਦਾ ਹੈ। ਨੰਬਰ 6, ਨਿੰਬੂ ਦਾ ਪਾਣੀ ਕੰਘੀ ਉੱਪਰ ਲਗਾ ਕੇ ਵਾਲਾਂ ਵਿੱਚ ਫੇਰ ਕੇ ਵਾਲ ਬਹੁਤ ਹੀ ਸੋਹਣੇ ਹੋ ਜਾਂਦੇ ਹਨ। ਨੰਬਰ 7, ਭੁੱਖ ਨਾ ਲੱਗਣ ਦੀ ਸਮੱਸਿਆ ਹੋਵੇ ਤਾਂ ਪਾਣੀ ਵਿੱਚ ਕਾਲੀ ਮਿਰਚ ਦਾ ਪਾਊਡਰ ਮਿਲਾ ਕੇ ਪੀਣ ਨਾਲ ਭੁੱਖ ਖੁੱਲ੍ਹ ਕੇ ਲੱਗਦੀ ਹੈ। ਨੰਬਰ 8, ਜਦੋਂ ਤੁਸੀਂ ਆਪਣੇ ਨਹੁੰ ਕੱਟਦੇ ਹੋ ਤਾਂ ਨਹੁੰ ਕੱਟਣ ਤੋਂ ਬਾਅਦ ਤੇਲ ਜ਼ਰੂਰ ਲਗਾਓ। ਇਸ ਤਰ੍ਹਾਂ ਕਰਨ ਦੇ ਨਾਲ ਯਾਦਦਾਸ਼ਤ ਤੇਜ਼ ਹੋ ਜਾਂਦੀ ਹੈ। ਨੰਬਰ 9, ਜਿਨ੍ਹਾਂ ਔਰਤਾਂ ਨੂੰ ਦੁਪਹਿਰ ਸਮੇਂ ਸੁਸਤੀ ਜ਼ਿਆਦਾ ਰਹਿੰਦੀ ਹੈ ਤੇ ਸਰੀਰ ਦੇ ਵਿੱਚ ਦਰਦ ਮਹਿਸੂਸ ਹੁੰਦਾ ਰਹਿੰਦਾ ਹੈ, ਉਹਨਾਂ ਨੂੰ ਦੁਪਹਿਰ ਦੇ ਸਮੇਂ ਸਲਾਦ ਦੇ ਵਿੱਚ ਖੀਰਾ ਖਾਣਾ ਚਾਹੀਦਾ ਹੈ। ਨੰਬਰ 10, ਉਬਲੇ ਹੋਏ ਚੌਲਾਂ ਦੇ ਪਾਣੀ ਨਾਲ 7 ਦਿਨ ਲਗਾਤਾਰ ਮੂੰਹ ਧੋ ਲਓ। ਤੁਹਾਡਾ ਸਾਂਵਲਾ ਰੰਗ ਦੁੱਧ ਵਰਗਾ ਸਫੇਦ ਹੋ ਜਾਵੇਗਾ ਤੇ ਝੁਰੜੀਆਂ ਤੇ ਛਾਈਆਂ ਵੀ ਦੂਰ ਹੋ ਜਾਣਗੀਆਂ। ਨੰਬਰ 11, ਪੈਰਾਂ ਭਾਰ ਬੈਠ ਕੇ ਕੋਈ ਵੀ ਕੰਮ ਨਾ ਕਰੋ। ਇਸ ਤਰ੍ਹਾਂ ਕਰਨ ਨਾਲ ਨਜ਼ਰ ਕਮਜ਼ੋਰ ਹੋ ਜਾਂਦੀ ਹੈ। ਉਂਝ ਥੋੜ੍ਹਾ ਸਮਾਂ ਪੈਰਾਂ ਭਾਰ ਜ਼ਰੂਰ ਬੈਠ ਜਾਣਾ ਚਾਹੀਦਾ ਹੈ। ਨੰਬਰ 12, ਸੂਰਜ ਨੂੰ ਹਰ ਰੋਜ਼ ਜਲ ਦੇਣ ਨਾਲ ਸਰੀਰ ਵਿੱਚ ਊਰਜਾ ਬਣੀ ਰਹਿੰਦੀ ਹੈ ਤੇ ਕੰਮਕਾਜ ਵਿੱਚ ਵੀ ਲਾਭ ਮਿਲਦਾ ਹੈ। ਨੰਬਰ 13, ਜਿਨ੍ਹਾਂ ਲੋਕਾਂ ਨੂੰ ਕਿਡਨੀ ਨਾਲ ਸੰਬੰਧਿਤ ਸਮੱਸਿਆਵਾਂ ਹੁੰਦੀਆਂ ਹਨ, ਉਹਨਾਂ ਨੂੰ ਸਰ੍ਹੋਂ ਦੇ ਸਾਗ ਦਾ ਸੇਵਨ ਕਰਨ ਤੋਂ ਪਰਹੇਜ਼ ਕਰਨਾ ਚਾਹੀਦਾ ਹੈ। ਇਸ ਦਾ ਸੇਵਨ ਕਰਨ ਨਾਲ ਉਹਨਾਂ ਦੀ ਪਰੇਸ਼ਾਨੀ ਵੱਧ ਸਕਦੀ ਹੈ। ਨੰਬਰ 14, ਜ਼ਿਆਦਾ ਕੱਪੜੇ ਪਹਿਨਣ ਨਾਲ ਬੱਚਿਆਂ ਨੂੰ ਸੂਰਜ ਦੀਆਂ ਕਿਰਨਾਂ ਚੰਗੀ ਤਰ੍ਹਾਂ ਨਹੀਂ ਮਿਲਦੀਆਂ, ਜਿਸ ਦੇ ਕਾਰਨ ਉਹਨਾਂ ਨੂੰ ਵਿਟਾਮਿਨ ਡੀ ਦੀ ਕਮੀ ਹੋ ਸਕਦੀ ਹੈ। ਨੰਬਰ 15, ਐਂਟੀ ਡਾਇਬਟਿਕ ਗੁਣਾਂ ਨਾਲ ਭਰਪੂਰ ਜੈਫਲ ਡਾਇਬਟੀਜ਼ ਨੂੰ ਕੰਟਰੋਲ ਕਰਨ ਦੇ ਲਈ ਬਹੁਤ ਸਹਾਇਕ ਹੁੰਦਾ ਹੈ। ਜੈਫਲ ਪਾਊਡਰ ਨੂੰ ਦੁੱਧ ਵਿੱਚ ਮਿਲਾ ਕੇ ਪੀਓ। ਨੰਬਰ 16, ਵੈਸਲੀਨ ਫਟੀਆਂ ਹੋਈਆਂ ਅੱਡੀਆਂ ਦੇ ਲਈ ਬਹੁਤ ਹੀ ਫਾਇਦੇਮੰਦ ਹੁੰਦੀ ਹੈ। ਇਹ ਸਕਿਨ ਦੇ ਵਿੱਚ ਮੋਇਸਚਰਾਈਜ਼ਰ ਨੂੰ ਬਰਕਰਾਰ ਰੱਖਣ ਵਿੱਚ ਵੀ ਮਦਦ ਕਰਦੀ ਹੈ, ਜਿਸ ਕਰਕੇ ਫਟੀਆਂ ਹੋਈਆਂ ਅੱਡੀਆਂ ਸੌਫਟ ਹੋ ਜਾਂਦੀਆਂ ਹਨ।
ਨੰਬਰ 17, ਗਰਭ ਅਵਸਥਾ ਦੇ ਦੌਰਾਨ ਜੰਕ ਫੂਡ ਖਾਣ ਤੋਂ ਪਰਹੇਜ਼ ਕਰਨਾ ਚਾਹੀਦਾ ਹੈ ਅਤੇ ਇਸ ਵਿੱਚ ਉੱਚ ਮਾਤਰਾ ਵਿੱਚ ਫੈਟ ਪਾਇਆ ਜਾਂਦਾ ਹੈ, ਜਿਸ ਦੀ ਵਜ੍ਹਾ ਨਾਲ ਕੋਲੇਸਟ੍ਰੋਲ ਵਧਣ ਦਾ ਖਤਰਾ ਹੋ ਜਾਂਦਾ ਹੈ। ਨੰਬਰ 18, ਜੇਕਰ ਤੁਹਾਡਾ ਯੂਰਿਕ ਐਸਿਡ ਵੱਧਦਾ ਹੈ ਤਾਂ ਤੁਹਾਨੂੰ ਬ੍ਰੈਡ ਅਤੇ ਆਂਡੇ ਘੱਟ ਖਾਣੇ ਚਾਹੀਦੇ ਹਨ। ਨੰਬਰ 19, ਰੱਸੀ ਟੱਪਣਾ ਇੱਕ ਹਾਈ ਇੰਟੈਂਸਿਟੀ ਵਰਕਆਊਟ ਹੈ, ਐਕਸਰਸਾਈਜ਼ ਹੈ, ਜੋ ਤੁਹਾਡੇ ਦਿਲ ਨੂੰ ਮਜ਼ਬੂਤ ਬਣਾ ਕੇ ਦਿਲ ਦੇ ਰੋਗਾਂ ਤੋਂ ਬਚਣ ਵਿੱਚ ਤੁਹਾਡੀ ਮਦਦ ਕਰਦਾ ਹੈ। ਨੰਬਰ 20, ਰਾਤ ਨੂੰ ਖਾਣ ਤੋਂ ਬਾਅਦ ਬਲੱਡ ਸ਼ੂਗਰ ਦਾ ਲੈਵਲ ਵੱਧ ਸਕਦਾ ਹੈ। ਅਜਿਹੇ ਵਿੱਚ 15 ਮਿੰਟ ਦੀ ਵਾਕ ਕਰਨ ਦੇ ਨਾਲ ਬਲੱਡ ਸ਼ੂਗਰ ਦਾ ਲੈਵਲ ਨਿਯੰਤਰਿਤ ਰਹਿੰਦਾ ਹੈ, ਕੰਟਰੋਲ ਵਿੱਚ ਰਹਿੰਦਾ ਹੈ। ਇਸ ਨਾਲ ਡਾਇਬਟੀਜ਼ ਦੇ ਮਰੀਜ਼ਾਂ ਨੂੰ ਬਹੁਤ ਹੀ ਜ਼ਿਆਦਾ ਫਾਇਦਾ ਮਿਲਦਾ ਹੈ। ਨੰਬਰ 21, ਜੇਕਰ ਕਿਸੇ ਬਿਮਾਰ ਵਿਅਕਤੀ ਦੀ ਬਿਮਾਰੀ ਠੀਕ ਨਾ ਹੋ ਰਹੀ ਹੋਵੇ ਤਾਂ ਉਸ ਦੇ ਸਿਰਹਾਣੇ ਪਿੱਪਲ ਦਾ ਪੱਤਾ ਰੱਖਣ ਨਾਲ ਬਿਮਾਰੀ ਜਲਦੀ ਠੀਕ ਹੋਣ ਲੱਗ ਜਾਂਦੀ ਹੈ। ਨੰਬਰ 22, ਜੇਕਰ ਬੱਚਾ ਮਲ ਤਿਆਗ ਕਰਦੇ ਸਮੇਂ ਰੋਂਦਾ ਹੈ ਅਤੇ ਮਲ ਤਿਆਗ ਦੇ ਵਿੱਚ ਉਸਨੂੰ ਪ੍ਰੋਬਲਮ ਆਉਂਦੀ ਹੈ, ਮੁਸ਼ਕਲ ਆਉਂਦੀ ਹੈ ਜਾਂ ਮਲ ਤਿਆਗ ਮੁਸ਼ਕਲ ਨਾਲ ਉਤਰਦਾ ਹੈ ਤਾਂ ਹਰੜ ਨੂੰ ਰਗੜ ਕੇ ਪਾਣੀ ਵਿੱਚ ਮਿਲਾਓ ਅਤੇ ਇਸ ਨੂੰ ਆਪਣੇ ਬੱਚੇ ਨੂੰ ਪਿਲਾ ਦਿਓ। ਇਸ ਨਾਲ ਬਹੁਤ ਜ਼ਿਆਦਾ ਫਾਇਦਾ ਮਿਲੇਗਾ। ਨੰਬਰ 23, ਸੌਂਫ ਖਾਣ ਨਾਲ ਚਿਹਰੇ 'ਤੇ ਨਿਖਾਰ ਆ ਜਾਂਦਾ ਹੈ, ਕਿਉਂਕਿ ਸੌਂਫ ਖੂਨ ਵਿੱਚ ਮੌਜੂਦ ਹਾਨੀਕਾਰਕ ਪਦਾਰਥਾਂ ਨੂੰ ਬਾਹਰ ਕੱਢ ਦਿੰਦਾ ਹੈ, ਜਿਸ ਕਾਰਨ ਖੂਨ ਵੀ ਸਾਫ਼ ਹੋ ਜਾਂਦਾ ਹੈ। ਇਸ ਲਈ ਰੋਜ਼ਾਨਾ ਖਾਣੇ ਤੋਂ ਬਾਅਦ ਸੌਂਫ ਦਾ ਸੇਵਨ ਜ਼ਰੂਰ ਕਰਨਾ ਚਾਹੀਦਾ ਹੈ। ਨੰਬਰ 24, ਸਾਡੇ ਮੂੰਹ ਵਿੱਚ ਸਾਰਾ ਦਿਨ ਲਾਰ ਬਣਦੀ ਰਹਿੰਦੀ ਹੈ, ਪਰ ਦਿਨ ਦੇ ਸਮੇਂ ਅਸੀਂ ਇਸ ਲਾਰ ਨੂੰ ਆਪਣੇ ਮੂੰਹ ਦੇ ਅੰਦਰ ਹੀ ਨਿਗਲ ਲੈਂਦੇ ਹਾਂ। ਪਰ ਸੌਂਦੇ ਸਮੇਂ ਸਾਡੀਆਂ ਨਸਾਂ ਇਹ ਸਥਿਰ ਹੁੰਦੀਆਂ ਹਨ, ਜਿਸ ਦੇ ਕਰਕੇ ਉਹ ਇਸ ਨੂੰ ਸਹੀ ਤਰ੍ਹਾਂ ਓਬਜ਼ਰਵ ਨਹੀਂ ਕਰ ਸਕਦੀਆਂ ਅਤੇ ਲਾਰ ਸਾਡੇ ਮੂੰਹ ਦੇ ਵਿੱਚੋਂ ਬਾਹਰ ਆ ਜਾਂਦੀ ਹੈ। ਨੰਬਰ 25, ਦਹੀਂ ਦਾ ਇਸਤੇਮਾਲ ਕਰਨ ਦੇ ਨਾਲ ਚਿਹਰਾ ਨਿਖਰ ਜਾਂਦਾ ਹੈ। ਨੰਬਰ 26, ਦੁੱਧ ਦੀ ਬਜਾਏ ਦਹੀਂ ਛੇਤੀ ਹਜ਼ਮ ਹੁੰਦੀ ਹੈ। ਇਸ ਨਾਲ ਕਬਜ਼ ਅਤੇ ਬਦਹਜ਼ਮੀ ਤੋਂ ਵੀ ਰਾਹਤ ਮਿਲਦੀ ਹੈ। ਨੰਬਰ 27, ਦਹੀਂ ਅੰਤੜੀਆਂ ਨੂੰ ਇਨਫੈਕਸ਼ਨ ਤੋਂ ਬਚਾਉਂਦਾ ਹੈ। ਨੰਬਰ 28, ਤਲੀਆਂ ਚੀਜ਼ਾਂ ਖਾਣ ਨਾਲ ਜੇਕਰ ਬਦਹਜ਼ਮੀ ਹੁੰਦੀ ਹੈ ਤਾਂ ਅਜਵਾਇਣ ਖਾ ਲਓ। ਨੰਬਰ 29, ਐਲੋਵੇਰਾ ਕੱਟ ਕੇ ਚਿਹਰੇ 'ਤੇ ਲਗਾਉਣ ਨਾਲ ਝੁਰੜੀਆਂ ਖਤਮ ਹੋ ਜਾਣਗੀਆਂ। ਨੰਬਰ 30, ਜੇਕਰ ਭੁੱਖ ਜ਼ਿਆਦਾ ਲੱਗਦੀ ਹੈ ਤਾਂ ਦਹੀਂ ਖਾਇਆ ਕਰੋ, ਇਸ ਨਾਲ ਭੁੱਖ ਘੱਟ ਲੱਗੇਗੀ। ਨੰਬਰ 31, ਜੇਕਰ ਤੁਸੀਂ ਆਪਣਾ ਮੋਟਾਪਾ ਘੱਟ ਕਰਨਾ ਚਾਹੁੰਦੇ ਹੋ ਤਾਂ ਤੁਸੀਂ ਇਮਲੀ ਦਾ ਸ਼ਰਬਤ ਬਣਾ ਕੇ ਪੀਓ। ਨੰਬਰ 32, ਜਿਨ੍ਹਾਂ ਲੋਕਾਂ ਦੇ ਵਾਲ ਝੜਦੇ ਹਨ ਉਹਨਾਂ ਨੂੰ ਤਿਲਾਂ ਦਾ ਤੇਲ ਲਗਾਉਣਾ ਚਾਹੀਦਾ ਹੈ। ਨੰਬਰ 33, ਸੌਂਫ ਵਾਲਾ ਦੁੱਧ ਪੀ ਕੇ ਰੰਗ ਗੋਰਾ ਹੋ ਜਾਂਦਾ ਹੈ। ਨੰਬਰ 34, ਜਿਨ੍ਹਾਂ ਨੂੰ ਦਿਲ ਦੀ ਪ੍ਰੋਬਲਮ ਹੈ ਉਹਨਾਂ ਨੂੰ ਸੇਬ ਖਾਣੇ ਚਾਹੀਦੇ ਹਨ।
ਨੰਬਰ 35, ਚਿਹਰੇ 'ਤੇ ਟਮਾਟਰ ਦਾ ਰਸ ਲਗਾਉਣ ਨਾਲ ਚਿਹਰੇ 'ਤੇ ਗਲੋ ਆ ਜਾਂਦੀ ਹੈ। ਨੰਬਰ 36, ਜਿਹੜੇ ਲੋਕ ਸ਼ਾਮ ਨੂੰ ਚੌਲ ਖਾਂਦੇ ਹਨ, ਉਹਨਾਂ ਨੂੰ ਨੀਂਦ ਦੀ ਪ੍ਰੋਬਲਮ ਹੁੰਦੀ ਹੈ। ਨੰਬਰ 37, ਗਾਜਰ ਦਾ ਜੂਸ ਪੀਣ ਨਾਲ ਜ਼ਹਿਰੀਲੇ ਪਦਾਰਥ ਸਰੀਰ ਦੇ ਵਿੱਚੋਂ ਬਾਹਰ ਨਿਕਲਦੇ ਹਨ। ਨੰਬਰ 38, ਜੇਕਰ ਅੱਧਾ ਸਿਰ ਦੁਖਦਾ ਹੈ ਤਾਂ ਅੰਗੂਰ ਦਾ ਰਸ ਪੀਓ। ਨੰਬਰ 39, ਖਾਣਾ ਖਾਣ ਤੋਂ ਬਾਅਦ ਪਾਣੀ ਪੀਣ ਨਾਲ ਰੰਗ ਕਾਲਾ ਹੋ ਜਾਂਦਾ ਹੈ ਤੇ ਭੋਜਨ ਵੀ ਸਹੀ ਨਹੀਂ ਪਚਦਾ। ਨੰਬਰ 40, ਖਾਣੇ ਤੋਂ ਬਾਅਦ ਤੁਰੰਤ ਫਲ ਖਾਣ ਨਾਲ ਮਿਹਦੇ ਨੂੰ ਨੁਕਸਾਨ ਹੁੰਦਾ ਹੈ। ਨੰਬਰ 41, ਜਿਨ੍ਹਾਂ ਨੂੰ ਕੈਂਸਰ ਦੀ ਪ੍ਰੋਬਲਮ ਹੈ, ਉਹਨਾਂ ਨੂੰ ਗਾਜਰ ਦਾ ਜੂਸ ਪੀਣਾ ਚਾਹੀਦਾ ਹੈ। ਨੰਬਰ 42, ਦੁੱਧ ਵਿੱਚ ਹਲਦੀ ਪਾ ਕੇ ਪੀਣ ਨਾਲ ਸੁੱਕੀ ਖੰਘ ਦੂਰ ਹੁੰਦੀ ਹੈ। ਨੰਬਰ 43, ਕੱਚੇ ਬੇਰ ਖਾਣ ਨਾਲ ਬਵਾਸੀਰ ਨਹੀਂ ਹੁੰਦੀ। ਨੰਬਰ 44, ਜੇਕਰ ਤੁਹਾਡੇ ਚਿਹਰੇ 'ਤੇ ਕਈ ਤਰ੍ਹਾਂ ਦੇ ਦਾਗਾਂ ਦੀ ਸਮੱਸਿਆ ਹੈ ਤਾਂ ਤੁਸੀਂ ਨਿੰਮ ਦਾ ਤੇਲ ਧੁੰਨੀ ਵਿੱਚ ਪਾਓ। ਅਜਿਹਾ ਕਰਨ ਨਾਲ ਦਾਗ ਦੂਰ ਹੋ ਜਾਣਗੇ। ਨੰਬਰ 45, ਕੱਚੇ ਅੰਡੇ ਦੀ ਜ਼ਰਦੀ ਵਾਲਾਂ ਵਿੱਚ ਲਗਾਉਣ ਨਾਲ ਵਾਲ ਝੜਨੇ ਬੰਦ ਹੋ ਜਾਣਗੇ। ਨੰਬਰ 46, ਜੇਕਰ ਤੁਹਾਨੂੰ ਕਬਜ਼ ਦੀ ਸਮੱਸਿਆ ਹੈ, ਕਬਜ਼ ਦੀ ਬਿਮਾਰੀ ਹੈ, ਤਾਂ ਤੁਸੀਂ ਅੰਗਰੇਜ਼ੀ ਦਵਾਈਆਂ ਤੋਂ ਪਰਹੇਜ਼ ਕਰੋ ਅਤੇ ਅਮਰੂਦ ਖਾਣਾ ਸ਼ੁਰੂ ਕਰ ਦਿਓ। ਨੰਬਰ 47, ਬਰਤਨਾਂ ਨੂੰ ਹਮੇਸ਼ਾ ਰਸੋਈ ਘਰ ਵਿੱਚ ਕਿਸੇ ਵੀ ਅਲਮਾਰੀ ਵਿੱਚ ਹਮੇਸ਼ਾ ਉਲਟਾ ਕਰਕੇ ਰੱਖੋ। ਨੰਬਰ 48, ਰੋਜ਼ਾਨਾ 60 ਗ੍ਰਾਮ ਮੇਥੀ ਦਾਣਾ ਸਵੇਰੇ ਸ਼ਾਮ ਪੀਸ ਕੇ ਪਾਣੀ ਵਿੱਚ ਭਿਉਂ ਦਿਓ ਤੇ 10 ਘੰਟੇ ਬਾਅਦ ਛਾਣ ਕੇ ਪੀ ਲਓ। ਇੱਕ ਹਫ਼ਤੇ ਵਿੱਚ ਸ਼ੂਗਰ ਕੰਟਰੋਲ ਹੋ ਜਾਵੇਗਾ। ਨੰਬਰ 49, ਪਤਲੇ ਲੋਕ ਖਾਲੀ ਪੇਟ ਅਨਾਰ ਖਾ ਲਿਆ ਕਰਨ ਤਾਂ 2-3 ਹਫ਼ਤਿਆਂ ਵਿੱਚ ਹੀ ਉਹ ਸਿਹਤਮੰਦ ਹੋ ਜਾਣਗੇ। ਨੰਬਰ 50, ਜੇਕਰ ਤੁਸੀਂ ਆਪਣੇ ਜਿਗਰ ਨੂੰ ਠੰਡਾ ਰੱਖਣਾ ਚਾਹੁੰਦੇ ਹੋ ਤਾਂ ਰਾਤ ਨੂੰ ਇਮਲੀ ਪਾਣੀ ਦੇ ਵਿੱਚ ਭਿਉਂ ਕੇ ਸਵੇਰੇ ਖਾਲੀ ਪੇਟ ਉਸ ਦਾ ਪਾਣੀ ਪੀ ਲਓ। ਨੰਬਰ 51, ਪਾਣੀ ਪੀਣ ਦੇ ਦੌਰਾਨ ਨਿੰਬੂ ਚੱਟ ਲਿਆ ਕਰੋ। ਲਟਕਦਾ ਹੋਇਆ ਪੇਟ ਕੁਝ ਹੀ ਦਿਨਾਂ ਵਿੱਚ ਠੀਕ ਹੋ ਜਾਵੇਗਾ, ਅੰਦਰ ਚਲਾ ਜਾਵੇਗਾ। ਨੰਬਰ 52, ਚੌਲ ਖਾਣ ਤੋਂ ਤੁਰੰਤ ਬਾਅਦ ਕਦੇ ਵੀ ਪਾਣੀ ਨਾ ਪੀਓ, ਕਿਉਂਕਿ ਇਸ ਤਰ੍ਹਾਂ ਕਰਨ ਨਾਲ ਪੇਟ ਹੋਰ ਵੀ ਫੁੱਲਣ ਲੱਗ ਜਾਂਦਾ ਹੈ। ਨੰਬਰ 53, ਜੇਕਰ ਤੁਸੀਂ ਆਪਣੇ ਸਰੀਰ ਨੂੰ ਸਿਹਤਮੰਦ ਰੱਖਣਾ ਚਾਹੁੰਦੇ ਹੋ ਤਾਂ ਭੁੱਖ ਲੱਗਣ 'ਤੇ ਹੀ ਖਾਣਾ ਖਾਓ ਤੇ ਭੁੱਖ ਤੋਂ ਬਿਨਾਂ ਕਦੇ ਵੀ ਖਾਣਾ ਨਾ ਖਾਓ। ਅਜਿਹੀ ਹੀ ਹੋਰ ਜਾਣਕਾਰੀ ਦੇ ਲਈ ਇਸ ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਿਓ। ਧੰਨਵਾਦ।